ਲੁਧਿਆਣਾ ਵਿੱਚ ਹੋਏ ਗੈਂਗਰੇਪ ਤੋਂ ਬਾਅਦ ਹੁਣ Amritsar ਦੇ ਵਿੱਚ ਵੀ ਅਜਿਹੀ ਘਿਨਾਉਣੀ ਘਟਨਾ ਵਾਪਰੀ ਹੈ, ਜਿੱਥੇ ਇੱਕ ਹੋਟਲ ਦੇ ਵਿੱਚ ਇੱਕ ਨਾਬਾਲਗ ਕੁੜੀ ਦੇ ਨਾਲ ਸਮੂਹਿਕ ਬਲਾਤਕਾਰ ਹੋਇਆ। ਦੱਸਿਆ ਜਾ ਰਿਹਾ ਹੈ ਕਿ ਲੁਧਿਆਣਾ ਦੀ ਰਹਿਣ ਵਾਲੀ ਇਹ ਨਾਬਾਲਗ ਕੁੜੀ ਆਪਣੇ ਕਿਸੇ ਕੰਮ ਦੇ ਲਈ ਦਿੱਲੀ ਗਈ ਸੀ, ਪਰ ਟ੍ਰੇਨ ਗਲਤ ਫੜੇ ਜਾਣ ਕਾਰਨ ਉਹ Amritsar ਚਲੇ ਗਈ, ਜਿੱਥੇ ਪਹੁੰਚ ਕੇ ਉਸਨੇ ਇੱਕ ਆਟੋ ਚਾਲਕ ਦੇ ਕੋਲੋਂ ਦਿੱਲੀ ਜਾਣ ਦੇ ਲਈ ਪੁੱਛਿਆ, ਪਰ ਉਸ ਦਰਿੰਦੇ ਆਟੋ ਚਾਲਕ ਦੀ ਨੀਅਤ ਖਰਾਬ ਸੀ ਅਤੇ ਉਹ ਨਾਬਾਲਗ ਕੁੜੀ ਨੂੰ ਸੜਕਾਂ ਤੇ ਹੀ ਘੁਮਾਉਂਦਾ ਰਿਹਾ ਅਤੇ ਰਾਤ ਦੇ ਸਮੇਂ ਉਹ ਉਸ ਨੂੰ ਬੱਸ ਸਟੈਂਡ ਦੇ ਨੇੜੇ ਬਣੇ ਇੱਕ ਹੋਟਲ ਦੇ ਵਿੱਚ ਲੈ ਗਿਆ, ਜਿੱਥੇ ਉਸਨੇ ਆਪਣੇ ਸਾਥੀ ਨੂੰ ਬੁਲਾ ਲਿਆ ਅਤੇ ਦੋਵੇਂ ਦਰਿੰਦਿਆਂ ਨੇ ਨਾਬਾਲਗ ਕੁੜੀ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾ ਲਿਆ, ਜਿਸ ਤੋਂ ਬਾਅਦ ਉਹਨਾਂ ਨੇ ਕੁੜੀ ਨੂੰ ਵਾਪਸ ਲੁਧਿਆਣੇ ਭੇਜ ਦਿੱਤਾ।
ਕਮਿਸ਼ਨਰੇਟ ਅਮਰ- ਲੁਧਿਆਣੇ ਤੋਂ ਇੱਕ ਮੇਲ ਆਈ ਸੀਗੀ। ਮੇਲ ਨੂੰ ਜਦੋਂ ਸਟੱਡੀ ਕੀਤਾ ਤਾਂ ਪਤਾ ਚੱਲਿਆ ਵੀ ਇੱਕ ਸੋਲਾਂ ਸਾਲ ਦੀ ਲੜਕੀ ਉੱਥੋਂ ਲੁਧਿਆਣੇ ਤੋਂ ਦਿੱਲੀ ਵਾਸਤੇ ਚੱਲੀ ਸੀ, ਤੋਂ ਭੁਲੇਖੇ ਦੇ ਨਾਲ ਪਹਿਲੋਂ ਫਿਰੋਜ਼ਪੁਰ ਚਲੀ ਗਈ, ਫਿਰੋਜ਼ਪੁਰ ਤੋਂ ਜਲੰਧਰ ਆਈ, ਜਲੰਧਰ ਤੋਂ ਘੁੰਮਦੀ ਘੁਮਾਉਂਦੀ Amritsar ਆ ਗਈ। ਜਦੋਂ Amritsar ਆਈ, ਇਹ ਤਿੰਨ ਤਰੀਕ ਦਾ ਵਾਕਿਆ ਹੈਗਾ। Amritsar ਆ ਕੇ ਇੱਕ ਆਟੋ ਚਾਲਕ ਨੂੰ ਪੁੱਛਿਆ ਵੀ ਮੈਂ ਦਿੱਲੀ ਜਾਣਾ ਹੈ, ਤੇ ਆਟੋ ਚਾਲਕ ਪਹਿਲਾਂ ਉਹਨੂੰ ਘੁਮਾਉਂਦਾ ਰਿਹਾ, ਸੜਕਾਂ 'ਤੇ ਘੁਮਾਉਂਦਾ ਰਿਹਾ। ਉਸ ਤੋਂ ਬਾਅਦ ਉਹ ਰਾਤ ਨੂੰ ਜੀ ਹੋਟਲ 'ਚ ਲੈ ਗਿਆ, ਆਪਣੇ ਇੱਕ ਸਾਥੀ ਨੂੰ ਉਹਨੇ ਉੱਥੇ ਸੱਦ ਲਿਆ ਤੇ ਦੋਨਾਂ ਨੇ ਉਹਨਾਂ ਗੈਂਗ ਰੇਪ ਦਾ ਜਿਹੜਾ ਸਾਨੂੰ ਪਤਾ ਲੱਗਿਆ। ਉਹਨਾਂ ਨੇ ਲੁਧਿਆਣੇ ਵਾਲਿਆਂ ਨੇ ਫਿਰ ਵਕੂਆ Amritsar ਦਾ ਹੋਣ ਕਰਕੇ ਜ਼ੀਰੋ ਨੰਬਰ ਐਫ I R ਉੱਤੇ ਕੱਟ ਕੇ ਤੇ ਸਾਨੂੰ ਭੇਜਤੀ ਹੈ। ਉਹਦੇ ਬਿਹਾਫ 'ਤੇ ਅਸੀਂ ਆਪਣੀ ਐਫ I R ਕੱਟ ਲਈ ਹੈ ਤੇ ਅੱਗੇ ਇਨਵੈਸਟੀਗੇਸ਼ਨ ਕੈਰੀ ਔਨ ਹੋਊਗੀ। ਲੜਕੀ ਨੇ ਦਿੱਲੀ ਜਾਣਾ ਸੀ ਲੁਧਿਆਣੇ ਤੋਂ, ਬਟ ਉਹ ਭੁਲੇਖੇ ਨਾਲ ਕਿਸੇ ਗਲਤ ਟ੍ਰੇਨ 'ਚ ਬੈਠ ਗਈ। ਉਹ ਟ੍ਰੇਨ ਉਹਨੂੰ ਫਿਰੋਜ਼ਪੁਰ ਲੈ ਗਈ। ਉਹ ਲੜਕੀ ਐਕਚੁਅਲੀ ਨਾਬਾਲਗ ਸੀਗੀ, ਸੋਲਾਂ ਸਾਲ ਦੀ ਸੀ, ਜਾਂ ਤਾਂ ਉਹਨੂੰ ਪੂਰੀ ਸਮਝ ਨਹੀਂ ਸੀਗੀ। ਉਹ ਫਿਰ ਜ- ਫਿਰੋਜ਼ਪੁਰ ਤੋਂ ਜਲੰਧਰ, ਜਲੰਧਰ ਤੋਂ ਘੁੰਮਦੀ Amritsar ਆ ਗਈ ਉਹ। ਜੇ ਐਜ਼ ਪਰ ਜੋ ਕੰਟੈਂਟਸ ਐਫ I R ਦੇ ਉਹਦੇ ਮੁਤਾਬਕ ਉਹਨੇ ਆਪਣੇ ਕਿਸੇ ਦੋਸਤ ਨੂੰ ਮਿਲਣ ਵਾਸਤੇ ਦਿੱਲੀ ਜਾਣਾ ਸੀਗਾ, ਬਟ ਅਜੇ ਲੜਕੀ ਸਾਡੇ ਕੋਲ ਆਈ ਨਹੀਂ ਗੀ। ਲੜਕੀ ਆਊਗੀ, ਫਿਰ ਉਹਨੂੰ ਅਸੀਂ ਆਪ ਸ਼ਾਮ ਪੜਤਾਲ ਕਰਾਂਗੇ ਤਾਂ ਉਹਦੇ ਮੁਤਾਬਕ ਅਗਲੀ ਕਾਰਵਾਈ ਜੋ ਵੀ ਬਣਦੀ ਉਹ ਕਰਾਂਗੇ। ਫਿਲਹਾਲ ਕੋਈ ਅਰੈਸਟ ਨਹੀਂ। ਅਹ, ਉਹ 'ਚ ਦੋ ਬੰਦਿਆਂ ਦਾ ਨਾਂ ਸਾਹਮਣੇ ਆ ਰਹੇ ਨੇ ਤੇ ਉਹਨਾਂ ਆਇਡੈਂਟੀਫਿਕੇਸ਼ਨ ਹੋ ਗਈ ਉਹਨਾਂ ਦੀ, ਅਹ, ਟੀਮਾਂ ਭੇਜਤੀਆਂ ਨੇ, ਲਗਾਤੀਆਂ ਨੇ, ਉਹਨੂੰ ਗ੍ਰਿਫਤਾਰ ਕਰ ਲਾਂਗੇ ਅਸੀਂ ਜਲਦੀ। ਇੱਕ ਲੜਕਾ ਤਾਂ ਆਟੋ ਚਾਲਕ ਹੈ, ਉਹਦੇ ਬਾਰੇ ਤਾਂ ਇਹੀ ਪਤਾ ਲੱਗਿਆ। ਦੂਜੇ ਬਾਰੇ ਅਜੇ ਕਲੀਅਰ ਨਹੀਂ ਹੋਇਆ ਵੀ ਉਹ ਕੀ ਕਰਦਾ ਹੈ। ਇਹ ਅ, ਬੱਸ ਸਟੈਂਡ ਦੇ ਕੋਲ ਕੋਈ ਹੋਟਲ ਹੈ, ਉਹਦੇ ਚੋਂ ਲੈ ਕੇ ਗਏ ਸੀਗੇ। ਤੇ ਉਹ ਹੋਟਲ ਬਾਰੇ ਵੀ ਉਹ ਜਦੋਂ ਲੜਕੀ ਆਊਗੀ, ਉਸ ਤੋਂ ਬਾਅਦ ਕਰਾਂਗੇ ਪਤਾ ਉਹਦਾ।
ਜ਼ਿਕਰਯੋਗ ਹੈ ਕਿ ਬੀਤੇ ਦਿਨੀ ਲੁਧਿਆਣਾ ਦੇ ਵਿੱਚ ਹੋਏ ਗੈਂਗਰੇਪ ਦਾ ਮਾਮਲਾ ਅਜੇ ਸ਼ਾਂਤ ਨਹੀਂ ਹੋਇਆ ਹੈ ਕਿ ਹੁਣ Amritsar ਤੋਂ ਵੀ ਅਜਿਹੀ ਘਿਨਾਉਣੀ ਘਟਨਾ ਸਾਹਮਣੇ ਆ ਗਈ ਹੈ। ਬਹਰਹਾਲ ਪੁਲਿਸ ਉਹਨਾਂ ਦਰਿੰਦਿਆਂ ਦੀ ਭਾਲ ਕਰ ਰਹੀ ਹੈ ਜਿਨ੍ਹਾਂ ਨੇ ਇਸ ਸ਼ਰਮਸਾਰ ਕਰ ਦੇਣ ਵਾਲੀ ਘਟਨਾ ਨੂੰ ਅੰਜਾਮ ਦਿੱਤਾ ਹੈ। Amritsar ਤੋਂ ਲਲਿਤ ਸ਼ਰਮਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।